ਸਿੱਖਿਆ ਅਤੇ ਕਲਾ ਮੰਚ ਪੰਜਾਬ ਦੇ ਪੇਜ ਤੇ ਆਪ ਸਭ ਦਾ ਸਵਾਗਤ ਹੈ ਜੀ। ਮੈਂ ਨਵਜੋਤਕੌਰਬਾਜਵਾ। ਅੱਜ ਗੱਲ ਕਰਾਂਗੇ ਆਪਾਂ ਭਾਸ਼ਣ ਅਤੇ ਕਵਿਤਾ ਬਾਰੇ। ਤਿਆਰੀ ਸਾਰੇ ਬੱਚੇ ਕਰ ਰਹੇ ਨੇ ਆਨਲਾਈਨ ਵੀਡੀਓਜ਼ ਭੇਜਣ ਵਾਸਤੇ, ਇਸ ਲਈ ਕੁਝ ਨੁਕਤੇ ਨੇ ਜੋ ਤੁਹਾਡੇ ਨਾਲ ਸਾਂਝੇ ਕਰਨੇ ਨੇ, ਜਿਨ੍ਹਾਂ ਨੂੰ ਤੁਸੀਂ ਧਿਆਨ ਵਿੱਚ ਰੱਖਣਾ ਹੈ। ਭਾਸ਼ਣ ਅਤੇ ਕਵਿਤਾ ਦੇ ਮਾਪਦੰਡ ਤਕਰੀਬਨ ਤਕਰੀਬਨ ਇੱਕੋ ਜਿਹੇ ਹੀ ਹਨ, ਇਸ ਕਰਕੇ ਦੋਨਾਂ ਦੀ ਮੈਂ ਇਕੱਠਿਆਂ ਹੀ ਗੱਲ ਕਰਨੀ ਹੈ। ਕਿ ਪਹਿਲੀ ਗੱਲ ਤੇ ਭਾਸ਼ਣ ਜਦੋਂ ਤੁਸੀਂ ਵਿਸ਼ੇ ਦੀ ਚੋਣ ਕਰਨੀ ਹੈ ਤਾਂ ਨਿਯਮਾਵਲੀ ਵਿੱਚ ਬਾਰਾਂ ਵਿਸ਼ੇ ਦਿੱਤੇ ਗਏ ਹਨ ਭਾਸ਼ਣ ਦੇ, ਉਹਨਾਂ ਦੇ ਵਿੱਚੋਂ ਹੀ ਤੁਸੀਂ ਵਿਸ਼ਾ ਜਿਹੜਾ ਚੁਣਨਾ ਹੈ। ਜੇਕਰ ਉਹਨਾਂ ਬਾਰਾਂ ਵਿਸ਼ਿਆਂ ਚੋਂ ਤੁਸੀਂ ਵਿਸ਼ਾ ਨਹੀਂ ਚੁਣਦੇ ਤਾਂ ਤੁਹਾਡੇ ਭਾਸ਼ਣ ਦੀ ਵੀਡੀਓ ਨੂੰ ਕੰਸੀਡਰ ਨਹੀਂ ਕੀਤਾ ਜਾਵੇਗਾ। ਸੋ ਤੁਸੀਂ ਧਿਆਨ ਦੇਣਾ ਉਹਨਾਂ ਬਾਰਾਂ ਵਿਸ਼ਿਆਂ ਵੱਲ ਤੇ ਉਹਨਾਂ ਵਿੱਚੋਂ ਕਿਸੇ ਇੱਕ ਦੀ ਚੋਣ ਕਰਕੇ ਉਹਦੇ ਉੱਤੇ ਆਪਣੇ ਵਿਚਾਰ ਪ੍ਰਗਟ ਕਰਨੇ ਹਨ। ਤੇ ਕਵਿਤਾ ਦੀ ਚੋਣ ਤੁਸੀਂ ਕਿਤੋਂ ਵੀ ਕਰ ਸਕਦੇ ਹੋ, ਤੁਹਾਡੇ ਸਕੂਲ ਦੀਆਂ ਪੁਸਤਕਾਂ ਜਾਂ ਤੁਸੀਂ ਬਾਹਰੋਂ ਕਿਸੇ ਚੰਗੇ ਲਿਖਾਰੀਆਂ ਦੀ ਕਵਿਤਾ ਜਿਹੜੀ ਉਹ ਪੜ੍ਹ ਸਕਦੇ ਹੋ। ਬਸ ਇੱਕ ਗੱਲ ਦਾ ਧਿਆਨ ਰੱਖਣਾ ਕਿ ਕਵਿਤਾ ਸੱਭਿਅਕ ਹੋਵੇ ਤੇ ਕਿਸੇ ਦੀਆਂ ਭਾਵਨਾਵਾਂ ਨੂੰ ਜਾਂ ਕਿਸੇ ਦੀ ਧਾਰਮਿਕ ਭਾਵਨਾਵਾਂ ਨੂੰ, ਕਿਸੇ ਦੀ ਜਾਤ ਨੂੰ ਠੇਸ ਪਹੁੰਚਾਉਣ ਵਾਲੀ ਨਾ ਹੋਵੇ। ਇਹਨਾਂ ਗੱਲਾਂ ਦਾ ਧਿਆਨ ਰੱਖਣਾ ਤੁਸੀਂ ਵਿਸ਼ਿਆਂ ਦੀ ਚੋਣ ਕਰਨ ਲੱਗਿਆਂ। ਇਸ ਤੋਂ ਇਲਾਵਾ ਅਸੀਂ ਜਿਹੜੇ ਮਾਪਦੰਡ ਰੱਖੇ ਨੇ ਤੁਹਾਡੀ ਜੱਜਮੈਂਟ ਦੇ, ਉਹਨਾਂ ਬਾਰੇ ਗੱਲ ਆਪਾਂ ਕਰਾਂਗੇ। ਪਹਿਲਾ ਹੈ ਜੀ ਵਿਸ਼ਾ ਵਸਤੂ। ਵਿਸ਼ਾ ਵਸਤੂ ਤੋਂ ਭਾਵ ਹੈ ਕਿ ਤੁਸੀਂ ਜਿਹੜਾ ਵਿਸ਼ਾ ਚੁਣਿਆ ਹੈ ਕਵਿਤਾ ਦਾ ਜਾਂ ਭਾਸ਼ਣ ਦਾ, ਕੀ ਤੁਸੀਂ ਉਸੇ ਵਿਸ਼ੇ ਨਾਲ ਸੰਬੰਧਿਤ ਹੀ ਗੱਲ ਕਰ ਰਹੇ ਹੋ ਜਾਂ ਆਪਣੇ ਵਿਸ਼ੇ ਤੋਂ ਬਾਹਰ ਜਾ ਰਹੇ ਹੋ। ਇਹ ਨਹੀਂ ਹੋਵੇ ਕਿ ਵਿਸ਼ਾ ਤੁਸੀਂ ਕੋਈ ਚੁਣਿਆ ਹੋਵੇ ਤੇ ਗੱਲ ਵਿੱਚੋਂ ਜਿਹੜੀ ਹੈ ਉਸ ਵਿਸ਼ੇ ਨਾਲ ਸੰਬੰਧਿਤ ਨਾ ਹੋ ਰਹੀ ਹੋਵੇ। ਸੋ ਵਿਸ਼ਾ ਵਸਤੂ ਦਾ ਮਤਲਬ ਇਹੀ ਕਿ ਜਿਹੜਾ ਵਿਸ਼ਾ ਚੁਣਨਾ ਹੈ ਉਹਦੇ ਮੁਤਾਬਕ ਹੀ ਤੁਸੀਂ ਗੱਲ ਜਿਹੜੀ ਆਪਣੀ ਭਾਸ਼ਣ ਵਿੱਚ ਕਹਿਣੀ ਹੈ ਜਾਂ ਜਿਹੜੀ ਕਵਿਤਾ ਤੁਸੀਂ ਲਈ ਹੈ ਉਹ ਤੇ ਤੁਸੀਂ ਵਿਸ਼ਾ ਦੇਖ ਕੇ ਹੀ ਚੁਣਨੀ ਹੈ। ਸੋ ਜ਼ਿਆਦਾ ਤੁਸੀਂ ਵਿਸ਼ਾ ਵਸਤੂ ਦਾ ਧਿਆਨ ਇਹਨਾਂ ਚੀਜ਼ਾਂ ਵਿੱਚ ਰੱਖਣਾ ਹੈ। ਦੂਸਰੀ ਗੱਲ ਹੈ ਜੀ ਸਾਡੀ ਭਾਸ਼ਾ। ਇੱਕ ਅਸੀਂ ਮਾਧਿਅਮ ਦੀ ਗੱਲ ਕਰਦੇ ਹਾਂ, ਇੱਕ ਭਾਸ਼ਾ ਦੀ। ਮਾਧਿਅਮ ਤੁਹਾਨੂੰ ਪਤਾ ਹੀ ਹੈ ਕਿ ਮਾਧਿਅਮ ਪੰਜਾਬੀ ਹੈ। ਭਾਸ਼ਾ ਦਾ ਇੱਥੇ ਮਤਲਬ ਹੈ ਕਿ ਭਾਸ਼ਾ ਤੁਸੀਂ ਸੱਭਿਅਕ ਵਰਤ ਰਹੇ ਹੋ, ਭਾਸ਼ਾ ਜਿਹੜੀ ਹੈ ਉਹ ਮਿਆਰੀ ਭਾਸ਼ਾ ਵਰਤ ਰਹੇ ਹੋ, ਕੋਈ ਗੈਰ ਸੱਭਿਅਕ ਭਾਸ਼ਾ ਇਹਨਾਂ ਚੀਜ਼ਾਂ ਵਿੱਚ ਨਹੀਂ ਤੁਸੀਂ ਵਰਤਣੀ। ਤੀਸਰੀ ਗੱਲ ਹੈ ਉਚਾਰਨ। ਉਚਾਰਨ ਤੋਂ ਭਾਵ ਹੈ ਕਿ ਤੁਸੀਂ ਜਿਹੜੇ ਸ਼ਬਦ ਬੋਲ ਰਹੇ ਹੋ ਕੀ ਉਹ ਤੁਹਾਡਾ ਉਚਾਰਨ ਸਹੀ ਹੈ। ਇੱਕ ਐਗਜ਼ਾਮਪਲ ਦਵਾਂਗੀ ਕਿ ਜਿਵੇਂ ਮੈਂ ਕਹਿੰਦੀ ਹਾਂ ਭਾਸ਼ਣ, ਤੇ ਕੋਈ ਬੱਚਾ ਉਹਨੂੰ ਭਾਸ਼ਣ ਵੀ ਕਹਿ ਸਕਦਾ ਹੈ। ਭਾਵ ਸੱਸਾ, ਸ਼ੱਸ਼ਾ, ਰਾੜਾ, ਰਾਰਾ, ਨੰਨਾ, ਨਾਣਾ, ਇਹਨਾਂ ਸ਼ਬਦਾਂ ਵਿੱਚ ਬੱਚਿਆਂ ਨੂੰ ਕਈ ਵਾਰੀ ਪ੍ਰੋਬਲਮ ਆਉਂਦੀ ਹੈ ਤੇ ਉਹ ਇਹਨਾਂ ਦਾ ਉਚਾਰਨ ਸਪਸ਼ਟ ਨਹੀਂ ਕਰ ਸਕਦੇ। ਸੋ ਗਾਈਡ ਅਧਿਆਪਕਾਂ ਨੂੰ ਬੇਨਤੀ ਹੈ ਕਿ ਬੱਚਿਆਂ ਦੇ ਉਚਾਰਨ ਵੱਲ ਉਚੇਚਾ ਧਿਆਨ ਦਿੱਤਾ ਜਾਵੇ, ਕਿਉਂਕਿ ਦੋਨਾਂ ਹੀ ਚੀਜ਼ਾਂ ਵਿੱਚ ਉਚਾਰਨ ਦੇ ਨੰਬਰ ਜਿਹੜੇ ਉਹ ਹਨ ਜੀ ਜੱਜਮੈਂਟ ਦੇ ਮਾਪਦੰਡ ਵਿੱਚ। ਫਿਰ ਇਸ ਤੋਂ ਇਲਾਵਾ ਜਦੋਂ ਤੁਸੀਂ ਕਵਿਤਾ ਬੋਲਦੇ ਹੋ ਤਾਂ ਉਹਦੇ ਵਿੱਚ ਤੁਹਾਡਾ ਇੱਕ ਪੁਆਇੰਟ ਆ ਜਾਂਦਾ ਹੈ, ਇੱਕ ਤੇ ਕਵਿਤਾ ਦੀ ਤੁਹਾਡੀ ਪੇਸ਼ਕਾਰੀ ਜਿਹੜੀ ਮੇਨ ਹੈ, ਤੇ ਨਾਲ ਹੀ ਉਹਦੇ ਚ ਆ ਜਾਂਦਾ ਹੈ ਕਿ ਕਵਿਤਾ ਦਾ ਜਿਹੜਾ ਤੁਸੀਂ ਵਿਸ਼ਾ ਲਿਆ ਹੈ ਉਹਦੀ ਜਿਹੜਾ ਤੁਹਾਡੇ ਜਿਹੜਾ ਉਹਦੇ ਨਾਲ ਇੱਕ ਸੁਰਤਾ ਹੈਗੀ ਹੈ, ਤੁਹਾਡੇ ਭਾਵਾਂ ਦੀ ਇੱਕ ਸੁਰਤਾ। ਕਵਿਤਾ ਦੀ ਪੇਸ਼ਕਾਰੀ ਦੇ ਨੰਬਰ ਹਨ ਜ਼ਿਆਦਾ। ਕਵਿਤਾ ਪੇਸ਼ ਕਰਨ ਦਾ ਇੱਕ ਢੰਗ ਹੁੰਦਾ। ਇੱਕ ਕਵਿਤਾ ਅਸੀਂ ਜਸਟ ਲਾਈਕ ਅ ਲੈਸਨ ਪੜ੍ਹ ਲੈਂਦੇ ਹਾਂ ਤੇ ਇੱਕ ਅਸੀਂ ਕਵਿਤਾ ਕਹਿੰਦੇ ਹਾਂ ਉਹਨੂੰ, ਜਿੱਥੇ ਉਹਦਾ ਹਾਈ ਨੋਟਸ ਨੇ, ਜਿੱਥੇ ਉਹਦੇ ਲੋ ਨੋਟਸ ਨੇ, ਉਹਦੇ ਹਿਸਾਬ ਨਾਲ ਬੱਚਾ ਆਪਣੀ ਆਵਾਜ਼ ਜਾਂ ਆਪਣੇ ਹਾਵ ਭਾਵ ਰਾਹੀਂ ਉਹਨਾਂ ਚੀਜ਼ਾਂ ਨੂੰ ਸਾਡੇ ਤੱਕ ਦਰਸਾਉਂਦਾ ਹੈ। ਇਹਨਾਂ ਗੱਲਾਂ ਦਾ ਖਾਸ ਧਿਆਨ ਰੱਖਣਾ ਕਿ ਤੁਸੀਂ ਆਪਣੇ ਭਾਵ ਜਿਹੜੇ ਨੇ ਉਹ ਕਵਿਤਾ ਰਾਹੀਂ ਸਾਨੂੰ ਪੂਰੀ ਤਰ੍ਹਾਂ ਪ੍ਰੈਜ਼ੈਂਟ ਕਰ ਸਕਦੇ ਹੋ ਜਾਂ ਨਹੀਂ ਕਰ ਸਕਦੇ। ਇੱਕ ਮਹਿਜ ਕਵਿਤਾ ਪੜ੍ਹ ਕੇ ਚਲੇ ਜਾਣਾ ਉੱਚੀ ਆਵਾਜ਼ ਵਿੱਚ, ਉਹਨੂੰ ਅਸੀਂ ਕਵਿਤਾ ਉਚਾਰਨ ਨਹੀਂ ਕਹਿ ਸਕਦੇ। ਕਵਿਤਾ ਦੇ ਵਿੱਚ ਸਿਰਫ ਉੱਚੀ ਬੋਲਣਾ ਹੀ ਕਾਫੀ ਨਹੀਂ ਹੁੰਦਾ ਜਾਂ ਭਾਸ਼ਣ ਵਿੱਚ ਸਿਰਫ ਉੱਚੀ ਬੋਲਣਾ ਹੀ ਕਾਫੀ ਨਹੀਂ ਹੁੰਦਾ। ਉਹਦੇ ਵਿੱਚ ਤੁਸੀਂ ਆਪਣੇ ਭਾਵਾਂ ਨੂੰ ਇੱਕ ਲੈਅ ਦੇਣੀ ਹੁੰਦੀ ਹੈ। ਉਹਦੇ ਉਤਰਾਅ ਜਾਂ ਚੜ੍ਹਾਅ ਜਿਹੜਾ ਤੁਹਾਡਾ ਹੈ ਲੈਅ ਦਾ, ਉਹਦਾ ਖਾਸ ਧਿਆਨ ਰੱਖਿਆ ਜਾਵੇ। ਫਿਰ ਇੱਕ ਸਹਿਜ ਸੁਭਾਵਿਕਤਾ ਦਾ ਪੁਆਇੰਟ ਰੱਖਿਆ ਗਿਆ ਵਾ ਕਿ ਤੁਸੀਂ ਆਪਣੀ ਜਿਹੜੀ ਬੋਲੀ ਹੈ, ਜਿਹੜਾ ਤੁਸੀਂ ਸਾਨੂੰ ਆਪਣੇ ਵਿਚਾਰ ਪ੍ਰਗਟ ਕਰਨੇ ਨੇ, ਉਹਦੇ ਵਿੱਚ ਸਹਿਜਤਾ ਹੋਵੇ। ਠਰਮੇ ਨਾਲ, ਬੜੇ ਠਰਮੇ ਨਾਲ ਬੋਲਣਾ ਹੈ, ਇਹ ਨਹੀਂ ਕਿ ਕਾਹਲੀ ਕਾਹਲੀ ਗੱਲ ਕਰਕੇ ਆਪਣੀ ਗੱਲ ਜਿਹੜੀ ਹੈ ਉਹ ਨਿਬੇੜ ਦੇਣੀ ਹੈ। ਫਿਰ ਤੁਹਾਡਾ ਸਰੋਤਿਆਂ ਨਾਲ ਸੰਚਾਰ ਜਿਹੜਾ ਹੈ ਉਹ ਦਿਖਣਾ ਚਾਹੀਦਾ ਹੈ। ਉਸ ਤੋਂ ਭਾਵ ਕਿ ਜਿਹੜਾ ਤੁਹਾਡੇ ਅੱਗੇ ਬੰਦਾ ਬੈਠਾ ਤੁਹਾਨੂੰ ਸੁਣ ਰਿਹਾ ਹੈ, ਕੀ ਤੁਸੀਂ ਉਹਨੂੰ ਆਪਣੇ ਸ਼ਬਦਾਂ ਵਿੱਚ ਕੀਲ ਸਕਦੇ ਹੋ? ਕੀ ਉਹ ਤੁਹਾਨੂੰ ਸੁਣਨ ਵਾਸਤੇ ਉਤਾਵਲਾ ਹੋ ਰਿਹਾ ਕਿ ਤੁਸੀਂ ਅੱਗੇ ਕੀ ਬੋਲੋਗੇ? ਇਹ ਹੁੰਦਾ ਸਰੋਤਿਆਂ ਨਾਲ ਸੰਚਾਰ, ਕਿ ਕਿਵੇਂ ਤੁਸੀਂ ਆਪਣੀ ਆਈ ਟੂ ਆਈ ਕੰਟੈਕਟ ਰਾਹੀਂ ਸਰੋਤਿਆਂ ਨਾਲ ਆਪਣੀ ਗੱਲ ਜਿਹੜੀ ਉਹ ਕਹਿ ਰਹੇ ਹੋ। ਜੇਕਰ ਬੱਚਾ ਨੀਵੀਂ ਪਾ ਕੇ ਬੋਲੀ ਜਾ ਰਿਹਾ, ਆਪਣਾ ਭਾਸ਼ਣ ਪੜ੍ਹੀ ਜਾ ਰਿਹਾ ਜਾਂ ਆਪਣੀ ਕਵਿਤਾ ਪੜ੍ਹੀ ਜਾ ਰਿਹਾ ਤੇ ਸਰੋਤਿਆਂ ਨਾਲ ਉਹਦਾ ਕੋਈ ਲਿੰਕ ਨਹੀਂ ਹੈਗਾ, ਤੇ ਉੱਥੇ ਉਹਦੀ ਜਿਹੜੀ ਸਾਰੀ ਕਾਰਜਕਾਰੀ ਜਿਹੜੀ ਹੈ ਉਹ ਇੱਕ ਹਿਸਾਬ ਦੀ ਕਹਿ ਲਓ ਕਿ ਜ਼ੀਰੋ ਤੇ ਆ ਜਾਂਦੀ ਹੈ। ਸੋ ਆਪਣੀ ਬਾਡੀ ਲੈਂਗੁਏਜ ਜਿਹੜੀ ਹੈ ਉਹਨੂੰ ਸਹੀ ਰੱਖਣਾ ਹੈ ਆਪਣੀ ਪੇਸ਼ਕਾਰੀ ਦੇ ਦੌਰਾਨ, ਤੇ ਸਰੋਤਿਆਂ ਨਾਲ ਇੱਕ ਆਈ ਕੰਟੈਕਟ ਬਣਾ ਕੇ, ਚਾਹੇ ਤੁਸੀਂ ਵੀਡੀਓ ਬਣਾ ਰਹੇ ਹੋ, ਵੀਡੀਓ ਵਿੱਚ ਵੀ ਤੁਹਾਡੇ ਜਿਹੜਾ ਜੱਜਮੈਂਟ ਪੈਨਲ ਤੁਹਾਨੂੰ ਦੇਖ ਰਿਹਾ ਉਹ ਤੁਹਾਡੇ ਸਰੋਤੇ ਹੀ ਹਨ। ਸੋ ਤੁਸੀਂ ਸਰੋਤਿਆਂ ਨਾਲ ਸੰਚਾਰ ਜਿਹੜਾ ਉਹ ਬਣਾ ਕੇ ਰੱਖਣਾ ਹੈ। ਫਿਰ ਸਮੁੱਚਾ ਪ੍ਰਭਾਵ, ਸਮੁੱਚੇ ਪ੍ਰਭਾਵ ਵਿੱਚ ਤੁਹਾਡੀ ਸਾਰੀ ਹੀ ਪੇਸ਼ਕਾਰੀ, ਤੁਹਾਡੇ ਬੋਲਣ ਦਾ ਲਹਿਜ਼ਾ, ਤੁਹਾਡੀ ਭਾਸ਼ਾ, ਤੁਹਾਡਾ ਉਚਾਰਨ, ਤੁਹਾਡਾ ਸਰੋਤਿਆਂ ਨਾਲ ਸੰਚਾਰ। ਤੇ ਇੱਕ ਵੱਡੀ ਗੱਲ ਜਿਹੜੀ ਮੈਂ ਕਹਾਂਗੀ ਕਿ ਜਦੋਂ ਤੁਸੀਂ ਬੋਲਣਾ ਹੈ, ਜੇ ਤੁਸੀਂ ਆਪਣੇ ਬੋਲਾਂ ਵਿੱਚ ਸਹਿਜ ਸੁਭਾਵਿਕਤਾ, ਠਰਮਾ ਲਿਆਉਣਾ ਹੈ ਤੇ ਆਪਣੀ ਗੱਲ ਨੂੰ ਚੰਗੀ ਤਰ੍ਹਾਂ ਕਹਿਣਾ ਹੈ, ਤਾਂ ਉਹਦੇ ਵਾਸਤੇ ਇੱਕ ਗੱਲ ਬਹੁਤ ਜ਼ਰੂਰੀ ਹੈ ਕਿ ਤੁਸੀਂ ਆਪਣੀ ਚੀਜ਼ ਨੂੰ ਯਾਦ ਕਰਕੇ ਬੋਲੋ, ਮੂੰਹ ਜ਼ਬਾਨੀ। ਕਾਗਜ਼ ਤੋਂ ਪੜ੍ਹਨ ਦੀ ਤੇ ਵੈਸੇ ਵੀ ਆਗਿਆ ਨਹੀਂ ਹੈਗੀ, ਅਸੀਂ ਨਿਯਮਾਵਲੀ ਵਿੱਚ ਵੀ ਦਿੱਤਾ ਹੋਇਆ, ਪਰ ਕੁਝ ਬੱਚੇ ਜਦੋਂ ਅਸੀਂ ਵੀਡੀਓ ਬਣਾਉਂਦੇ ਹਾਂ, ਪਿਛਲੀ ਵਾਰੀ ਵੀ ਕੁਝ ਇਹ ਸਾਹਮਣੇ ਆਈਆਂ ਸਨ ਗੱਲਾਂ ਕਿ ਕਾਗਜ਼ ਥੱਲੇ ਰੱਖਿਆ ਹੋਇਆ ਸੀ, ਬੇਸ਼ੱਕ ਉਹ ਵੀਡੀਓ ਵਿੱਚ ਨਜ਼ਰ ਨਹੀਂ ਸੀ ਆ ਰਿਹਾ, ਪਰ ਤੁਹਾਡੇ ਬੋਲਣ ਦੇ ਭਾਵਾਂ ਤੋਂ, ਤੁਹਾਡੀਆਂ ਨਜ਼ਰਾਂ ਤੋਂ ਪਤਾ ਲੱਗ ਜਾਂਦਾ ਕਿ ਕਾਗਜ਼ ਤੁਹਾਡੇ ਸਾਹਮਣੇ ਹੈਗਾ। ਇਸ ਲਈ ਕੋਸ਼ਿਸ਼ ਕਰੋ ਕਿ ਕਾਗਜ਼ ਤੋਂ ਨਾ ਪੜ੍ਹਿਆ ਜਾਵੇ, ਯਾਦ ਕਰਕੇ ਬੋਲੋ। ਜਿੰਨਾ ਯਾਦ ਕਰਕੇ ਬੋਲੋਗੇ, ਉਨਾ ਹੀ ਤੁਸੀਂ ਸਹਿਜਤਾ ਨਾਲ ਤੇ ਸਰਲਤਾ ਨਾਲ ਆਪਣਾ ਜਿਹੜਾ ਤੁਸੀਂ ਵਿਚਾਰ ਨੇ ਉਹ ਸਾਡੇ ਤੱਕ ਪਹੁੰਚਾ ਸਕੋਗੇ। ਮੈਨੂੰ ਉਮੀਦ ਹੈ ਤੁਸੀਂ ਇਹਨਾਂ ਸਾਰੀਆਂ ਗੱਲਾਂ ਦਾ ਬਹੁਤ ਧਿਆਨ ਰੱਖੋਗੇ। ਵੀਡੀਓ ਲੈਂਡਸਕੇਪ ਮੋਡ ਵਿੱਚ ਬਣਾਉਣੀ ਹੈ ਤੇ ਟੈਗ ਵੀ ਕਰਨਾ ਹੈ ਜੀ, ਸਿੱਖਿਆ ਤੇ ਕਲਾ ਮੰਚ ਨਵੇਂਦਿਸਹੱਦੇ ਦੋ ਹਜ਼ਾਰ ਪੱਚੀ ਬਾਰ-ਬਾਰ ਅਸੀਂ ਭੇਜ ਰਹੇ ਹਾਂ ਸਾਰੇ ਗਰੁੱਪਾਂ ਵਿੱਚ ਵੀ, ਤੇ ਵੀਡੀਓ ਨੂੰ YouTube ਤੇ ਕਰਕੇ ਤੁਸੀਂ ਅਪਲੋਡ, ਫਿਰ ਉਸ ਨੂੰ ਗੂਗਲ ਫਾਰਮ ਬੜੀ ਸਹਿਜਤਾ ਨਾਲ ਤੇ ਆਰਾਮ ਨਾਲ ਭਰਨਾ ਵਾ, ਕੋਈ ਕਾਹਲੀ ਨਹੀਂ ਕਰਨੀ। ਮੈਨੂੰ ਉਮੀਦ ਹੈ ਸਾਰੀਆਂ ਗੱਲਾਂ ਦਾ ਤੁਸੀਂ ਧਿਆਨ ਰੱਖੋਗੇ ਤੇ ਬਹੁਤ ਸੋਹਣੇ ਸੋਹਣੇ ਵੀਡੀਓਜ਼ ਬਣਾ ਕੇ ਸਾਡੇ ਤੱਕ ਭੇਜੋਗੇ। ਬਹੁਤ ਬਹੁਤ ਸ਼ੁਭਕਾਮਨਾਵਾਂ ਸਾਡੀ ਸਾਰੀ ਟੀਮ ਵੱਲੋਂ। ਬਹੁਤ ਬਹੁਤ।